Gurbani ਵਿੱਚ ਵਾਕ ਹੈ, ਢਹਦੀ ਜਾਇ ਕਰਾਰ ਵਹਿਣ ਵਹੰਦੇ ਮੈਂ ਡਿਠਿਆ, ਸੇਈ ਰਹੇ ਅਮਾਣ ਜਿਨਾ ਸਤਿਗੁਰ ਭੇਟਿਆ। ਜਦੋਂ ਨਦੀਆਂ ਵਿੱਚ ਹੜ੍ਹ ਆਉਂਦਾ ਹੈ ਨਾ, ਤਾਂ ਸਾਰੇ ਕਿਨਾਰੇ ਤੋੜ ਦਿੰਦਾ ਹੈ, ਸਭ ਕੁਝ ਹੀ ਬਹਾ ਕੇ ਲੈ ਜਾਂਦਾ ਹੈ। ਦਰਖਤ ਹੈ ਤਾਂ ਦਰਖਤ ਬਹਾ ਲੈਂਦਾ, ਕੋਠੀਆਂ, ਘਰ, ਦੁਕਾਨ, ਸਭ ਕੁਝ ਹੀ ਬਹਾ ਕੇ ਨਾਲ ਲੈ ਜਾਂਦਾ। ਤੇ ਜੀਵਨ ਵੀ ਕੁਝ ਇਸ ਤਰ੍ਹਾਂ ਹੀ ਹੈ, ਬਹਾਵ ਆਉਂਦਾ ਹੈ ਤੇ ਸਭ ਕੁਝ ਹੱਥੋਂ ਨਿਕਲ ਹੀ ਜਾਂਦਾ ਨਾ। ਬਚਪਨ ਟਿਕਦਾ ਹੈ? ਨਹੀਂ ਟਿਕਦਾ। ਜਵਾਨੀ ਟਿਕਦੀ ਹੈ? ਨਹੀਂ ਟਿਕਦੀ ਹੈ। ਤੇ ਕਿੰਨੀ ਤਾਕਤ ਹੁੰਦੀ ਹੈ ਜਵਾਨੀ ਦੇ ਵਿੱਚ, ਉਹ ਸਾਰੀਆਂ ਜਿਹੜਾ ਨਾ, ਜਿਸ ਤਰ੍ਹਾਂ ਕਹਿੰਦੇ ਆ ਕਿ ਵਹਿੰਦੀ ਜਾਏ ਕਰਾਰ, ਜਿਵੇਂ ਉਹ ਕਿਨਾਰੇ ਤੋੜ ਦਿੰਦਾ ਨਾ ਹੜ੍ਹ ਦਾ ਜਲ, ਉਵੇਂ ਤਾਕਤ ਵੀ ਟੁੱਟ ਜਾਂਦੀ ਹੈ। ਤੇ ਇਸ ਵਹਿਣ ਵਹਿੰਦੇ ਵਿੱਚ ਨਾ, ਜਿੱਥੇ ਸਾਰਾ ਕੁਝ ਵਹਿ ਹੀ ਜਾਣਾ, ਚਲੇ ਹੀ ਜਾਣਾ, ਸੇਈ ਰਹੇ ਅਮਾਣ, ਤੇ ਸਲਾਮਤ ਕੌਣ ਰਹਿੰਦੇ ਨੇ? ਜਿਨ੍ਹਾਂ ਸਤਿਗੁਰ ਭੇਟਿਆ। ਉਹ ਕਿਸ ਤਰ੍ਹਾਂ ਬਈ? ਕਿਉਂਕਿ ਗੁਰੂ ਜੀ ਨੇ ਇੱਕ ਚੀਜ਼ ਦ੍ਰਿੜਾਈ ਹੈ ਵੀ ਇਸ ਵਹਿਣ ਵਹਿੰਦੇ ਵਿੱਚ ਨਾ ਬਾਕੀ ਚੀਜ਼ਾਂ ਦਾ ਨੁਕਸਾਨ ਹੋ ਜਾਏ, ਚਲੋ ਹੋ ਜਾਏ, ਲੇਕਿਨ ਦ੍ਰਿੜ ਕਰ ਗਹੋ ਨਾਮ ਹਰ ਵਤ, ਇੱਕ ਚੀਜ਼ ਨੂੰ ਘੁੱਟ ਕੇ ਪਕੜੋ, ਪ੍ਰਭੂ ਦਾ ਨਾਮ। ਇਸ ਵਹਿਣ ਵਹਿੰਦੇ ਵਿੱਚ, ਇਸ ਵਹਿੰਦੇ ਯਾਨੀ ਫਿਸਲ ਰਹੀ ਦੁਨੀਆ ਦੇ ਵਿੱਚ ਨਾ, ਜੀਵਨ ਦੇ ਵਿੱਚ ਜੇ ਆਪਾਂ ਪ੍ਰਭੂ ਦਾ ਨਾਮ ਦ੍ਰਿੜ ਕਰਕੇ ਪਕੜ ਲਈਏ ਨਾ, ਤੇ ਫਿਰ ਸਮਝ ਲਓ ਸਾਰੀ ਅਮਾਨਤ ਬਰਕਰਾਰ ਹੈ, ਕਿਉਂਕਿ ਪ੍ਰਭੂ ਨਾਮ ਆਪਣੇ ਆਪ ਵਿੱਚ ਪਰਿਪੂਰਨ ਹੈ, ਸਾਰਾ ਖਜ਼ਾਨਾ ਪੂਰਨ ਹੈ ਜੇ ਪ੍ਰਭੂ ਦਾ ਨਾਮ ਹੈ ਤਾਂ। ਜੇ ਬਾਕੀ ਸਾਰਾ ਕੁਝ ਬਚਾ ਵੀ ਲਵਾਂਗੇ, ਜੇ ਪ੍ਰਭੂ ਨਾਮ ਨਾ ਬਚਾਇਆ, ਤੇ ਫਿਰ ਤਾਂ ਅਧੂਰਾਪਨ ਹੀ ਅਧੂਰਾਪਨ ਹੈ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ, ਢਹਦੀ ਜਾਇ ਕਰਾਰ ਵਹਿਣ ਵਹੰਦੇ ਮੈਂ ਡਿਠਿਆ, ਸੇਈ ਰਹੇ ਅਮਾਣ ਜਿਨ੍ਹਾਂ ਸਤਿਗੁਰ ਭੇਟਿਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।